ਤਸਵੀਰਾਂ ਫਗਵਾੜਾ ਦੇ ਮਸ਼ਹੂਰ ਨੀਟਾ ਚਿਕਨ ਦੇ ਬਾਹਰ ਦੀਆਂ ਨੇ, ਜਿੱਥੇ ਬੀਤੀ ਦੇਰ ਸ਼ਾਮ ਬਾਣੇ ਦੇ ਵਿੱਚ ਆਏ ਇੱਕ NRI ਸਰਦਾਰ ਦੇ ਵੱਲੋਂ ਸ਼ਰੇਆਮ ਹੀ ਆਪਣੀ ਗੱਡੀ ਦੇ ਵਿੱਚ ਸ਼ਰਾਬ ਪੀਤੀ ਜਾ ਰਹੀ ਸੀ, ਜਿਸ ਦੀ ਗੱਡੀ ਦੇ ਉੱਪਰ ਤਰਨਾ ਦਲ ਦੁਆਬਾ ਵੀ ਲਿਖਿਆ ਹੋਇਆ ਸੀ ਤੇ ਜਿਸ ਦੇ ਬਾਰੇ ਜਦੋਂ ਫਗਵਾੜਾ ਦੀਆਂ ਸਿੱਖ ਜਥੇਬੰਦੀਆਂ ਨੂੰ ਪਤਾ ਲੱਗਿਆ ਤਾਂ ਉਹ ਵੀ ਮੌਕੇ ਤੇ ਪਹੁੰਚੀਆਂ ਨੇ। ਜਦੋਂ ਉਹਨਾਂ ਦੇ ਵੱਲੋਂ ਥਾਣੇ ਦੇ ਵਿੱਚ ਬਿਠਾ ਕੇ ਸ਼ਰਾਬ ਪੀ ਰਹੇ NRI ਦੀ ਗੱਡੀ ਖੋਲ੍ਹੀ ਗਈ ਹੈ ਤਾਂ ਦੇਖਿਆ ਗਿਆ ਕਿ ਬਾਣੇ ਦੇ ਵਿੱਚ ਸ਼ਰਾਬ ਪੀ ਰਹੇ NRI ਦੇ ਨਾਲ ਇੱਕ ਮਹਿਲਾ ਵੀ ਮੌਜੂਦ ਸੀ, ਜਿਸ ਦੇ ਬਾਰੇ ਪਤਾ ਲੱਗਣ ਤੇ ਇਹ ਦੱਸਿਆ ਗਿਆ ਹੈ ਕਿ ਉਹ ਪੈਸਿਆਂ ਦੇ ਕਰਕੇ ਉਸ ਦੇ ਨਾਲ ਆਈ ਸੀ, ਜਿਸ ਕਰਕੇ NRI ਨੇ ਆਪਣੀ ਰਾਤ ਰੰਗੀਨ ਬਣਾਉਣੀ ਸੀ। ਤਾਂ ਇਸੇ ਤੇ ਸਿੱਖ ਜਥੇਬੰਦੀਆਂ ਭੜਕ ਉੱਠੀਆਂ ਨੇ। ਉਹਨਾਂ ਨੇ ਬਾਣੇ ਦੇ ਵਿੱਚ ਬੈਠੇ NRI ਦੀ ਜੰਮ ਕੇ ਝਾੜ ਵੀ ਪਾਈ ਹੈ, ਜਿਸ ਤੋਂ ਬਾਅਦ ਉਸ ਦੀ ਤਲਾਸ਼ੀ ਲਈ ਗਈ ਹੈ। ਉਸ ਦੇ ਕੋਲੋਂ ਇੱਕ ਮਸ਼ਹੂਰ ਨਿਹੰਗ ਸਿੰਘ ਜਥੇਬੰਦੀ ਦਾ ਕਾਰਡ ਵੀ ਬਰਾਮਦ ਹੋਇਆ ਹੈ, ਜਿਸ ਤੋਂ ਬਾਅਦ ਇਹ ਸਾਰਾ ਮਾਮਲਾ ਭੜਕ ਉੱਠਿਆ ਤੇ ਮੌਕੇ ਤੇ ਪਹੁੰਚੀ ਪੁਲਿਸ ਨੇ NRI ਨੂੰ ਆਪਣੀ ਹਿਰਾਸਤ ਦੇ ਵਿੱਚ ਲਿਆ ਤੇ ਮਾਮਲਾ ਸ਼ਾਂਤ ਕਰਵਾਇਆ।
ਮੈਂ ਚਾਹੁੰਦਾ ਵੀ ਇਹ ਜਿਹੜੇ ਇਹਦੇ ਪਿੰਡ ਤੋਂ ਵੈਰੀਫਾਈ ਕੀਤਾ ਗਿਆ ਵਾ, ਇਹ ਬੰਦੇ ਦਾ ਰੋਜ਼ ਦਾ ਇਹੀ ਕੰਮ ਹੋ ਗਿਆ ਵੀ ਬਾਣਾ ਪਾ ਕੇ ਸ਼ਰਾਬ ਪੀਣੀ, ਜਨਾਨੀਆਂ ਨੂੰ ਵਰਤਣਾ, ਤੇ ਇਹ ਪ੍ਰੈਸ 'ਚ ਲਾਣੀ ਹੈ ਰਿਪੋਰਟ, ਠੀਕ ਹੈ ਜੀ। ਹਾਂ।
ਇਹਦਾ ਕੀ ਨਾਂ ਕੀ ਹੈ ਇਹਦਾ, ਕਿਹੜੇ ਪਿੰਡ ਦਾ ਹੈ?
ਸੁਰਿੰਦਰ ਸਿੰਘ ਆ ਜੀ, ਮੱਗੋ ਬੱਟੀ ਕਹਿੰਦਾ, ਮਾਲਪੁਰ ਦੇ ਕੋਲ ਪਿੰਡ ਆਪਣਾ ਦੱਸਦਾ ਵਾ, ਕੁੱਤਾ ਕਹਿੰਦਾ ਮੈਂ ਇੰਗਲੈਂਡ ਤੋਂ ਆ ਪਿੱਛੋਂ। ਗੁਰਦੁਆਰਾ ਵੀ ਆਪਣਾ, ਪ੍ਰਬੰਧ ਵੀ ਆਪਣਾ ਵਾ, ਕੋਈ ਉੱਥੇ ਕੋਈ ਮੈਂਬਰ ਨਹੀਂ ਹੈਗਾ, ਕੋਈ ਕੁਝ ਨਹੀਂ ਹੈਗਾ, ਅਯਾਸ਼ੀ ਆ ਬਸ।
ਹੁਣ ਤੁਹਾਡੇ ਵੱਲੋਂ ਕੀ ਬਾਬਾ ਜੀ, ਇਹ ਗਲਤ ਹੈ, ਅਯਾਸ਼ੀ ਬਿਲਕੁਲ ਨਹੀਂ ਹੈ।
ਕੀ ਸਜ਼ਾ ਦਿੱਤੀ ਹੈ? ਇਹਨੂੰ ਕੀ ਅਯਾਸ਼ੀ ਹੈ ਜੀ?
ਨਹੀਂ, ਸੌਰੀ, ਬਿਲਕੁਲ ਗਲਤ ਹੈ ਇਹ।
ਹੋਰ ਕੀ ਕਰਦੇ ਬਾਬਾ ਜੀ ਤੁਸੀਂ?
ਤੁਸੀਂ ਮਾਰੇ
ਭਾਜੀ, ਇਹਨੂੰ ਕਿਹੜੀ ਸਜ਼ਾ?
ਆ ਲੰਡਨ ਦੇ ਬੰਦੇ ਆਏ, ਦੱਸੋ, ਗੱਲ ਕਰੋ।
ਕਿੱਥੇ ਰਹਿੰਦੇ ਹੋ? South East, South East, Woolwich, Woolwich.
ਕਿਹੜੇ ਗੁਰਦੁਆਰੇ?
ਵੁਲਿਚ।
ਕਿਹੜੇ ਗੁਰਦੁਆਰੇ? ਗੁਰਦੁਆਰੇ ਦਾ ਨਾਂ ਕਿਹੜੀ road?
Singh Sabha Gurdwara Sahib.
Post code?
ਹਾਂਜੀ।
Post code?
SE18।
ਹਾਂਜੀ।
SE18।
ਬਾਕੀ ਦੇ ਅੱਖਰ?
ਬਾਕੀ ਦਾ ਨਹੀਂ ਮੈਨੂੰ ਪਤਾ।
ਤੇ ਤੂੰ ਗੁਰਦੁਆਰੇ ਕਿੱਧਰ ਰਹਿੰਦੇ, ਤੈਨੂੰ ਪੋਸਟ ਕੋਡ ਹੀ ਨਹੀਂ ਪਤਾ ਤੇਰਾ?
ਯਾਰ, SE18, Mason Hill, Woolwich.
Post code?
ਮੈਨੂੰ ਪੋਸਟ ਕੋਡ ਦਾ ਨਹੀਂ ਪਤਾ। ਮੈਂ SE18 ਹਾਂ ਬਸ, ਮੈਨੂੰ ਇੰਨਾ ਪਤਾ।
ਉੱਥੇ ਕੀ ਹੈ? ਮੈਂ ਭਾਜੀ ਇਹਨਾਂ
ਅਰੇ ਮੇਰੀ ਚਾਬੀ ਦਿਓ ਹੁਣ।
ਚਾਬੀ ਦੇ ਦਿੰਦੇ ਆ, ਸਾਹ ਲਾਇਆ ਜੇ।
ਪਹਿਲਾਂ ਡੋਰੀ ਦਿਓ।
ਡੋਰੀ ਦੇ ਪਹਿਲਾਂ।
ਆ ਲੈ।
ਫੋਨ ਆਇਆ ਸੀ ਕਿਸੇ ਦਾ ਕਿ ਨੀਟਾ ਜਿਹੜਾ ਚਿਕਨ ਵਾਲਾ, ਉਹਦੇ ਸਾਹਮਣੇ ਕੋਈ ਸਿੰਘ ਜਿਹੜੇ ਬਾਣੇ ਪਾ ਕੇ, ਸ਼ਸਤਰ ਰੱਖ ਕੇ, ਸਾਰੇ ਉਹ ਆਪਣੇ ਗੱਡੀ ਦੇ ਵਿੱਚ ਬੈਠ ਕੇ ਸ਼ਰਾਬ, ਬੀਅਰ ਵਗੈਰਾ ਪੀ ਰਹੇ। ਨਾਲ ਨਾਲ ਉਹਦੇ ਜੋ ਅਸੀਂ ਇੱਥੇ ਪਹੁੰਚੇ ਆ, ਇਹਨਾਂ ਦੇ ਨਾਲ ਇਹ ਇੱਥੇ ਪੀ ਰਹੇ ਸੀ ਬੀਅਰ, ਨਾਲ ਚਿਕਨ ਚੁਕਨ ਖਾ ਰਹੇ ਸੀ। ਇਹਨਾਂ ਨਾਲ ਇੱਕ ਆਹ ਜਿਹੜੀ ਆ ਲੇਡੀਜ਼ ਹੈ ਵੀ ਇਹਨਾਂ ਦੇ ਨਾਲ ਸੀਗੀ। ਇਹ ਉਪਰੀ ਹੈ। ਜਦੋਂ ਅਸੀਂ ਇਹਨਾਂ ਨੂੰ ਪੁੱਛਿਆ ਆ ਕੇ ਤਾਂ ਇਹਨਾਂ ਨੇ ਆ ਕਿਰਪਾਨਾਂ ਕੱਢ ਲਈਆਂ, ਸ਼ਸਤਰ ਸਾਡੇ ਨਾਲ ਪਏ ਇੱਥੇ ਆ ਕੇ। ਕਿੱਦਾਂ ਹੈਗਾ?
ਤੁਹਾਡੇ ਨਾਲ ਹੱਥੋਂ ਪਾਈ ਹੋਏ?
ਹਾਂਜੀ।
ਇਹ ਮੇਰੀ ਜਨਾਨੀ ਜਿਹੜੀ ਆ, ਇਹਦੀ ਆਪਣੀ ਜਨਾਨੀ ਆ। ਜਦੋਂ ਮੈਂ ਪੁੱਛਿਆ ਬਾਅਦ ਚੋਂ, ਜਨਾਨੀ ਜਦੋਂ ਪੁੱਛਿਆ ਕਿ ਵੀ ਤੂੰ ਕੌਣ ਆ, ਕਹਿੰਦੀ ਮੈਂ ਇਹਦੀ ਕੁਛ ਨਹੀਂ ਲੱਗਦੀ, ਮੈਨੂੰ ਇਹਨੇ ਬਸਰਾ ਪੈਲੇਸ ਦੇ ਬਾਹਰੋਂ ਚੱਕਿਆ ਵਾ। ਇਹ ਕਹਿੰਦਾ ਜੀ ਮੈਂ ਹੋਟਲਾਂ 'ਚ ਠਹਿਰਦਾ ਵਾਂ, ਇਹਨੇ ਜਨਾਨੀ ਨੂੰ ਰਾਤ ਨੂੰ ਮੈਂ ਵਰਤਣਾ ਸੀਗਾ, ਤਾਂ ਕਰਕੇ ਇਹ ਬਾਣੇ ਦੀ ਲਾਜ ਲਾਉਂਦੇ ਪਏ ਆ। ਤਰਨਾ ਦਲ ਦਾ ਇਹਨਾਂ ਨੇ ਮੋਹਰੇ ਲਿਖਾਇਆ ਹੋਇਆ। ਇਹਨਾਂ ਕੋਲ ਜਿਹੜਾ ਲਾਇਸੈਂਸ ਮਿਲਿਆ ਵਾ ਰੇਲਵੇ ਵਾਲਾ, ਉਹ ਮੇਜਰ ਸਿੰਘ ਸੋਢੀ ਵਾਲਾ ਮਿਲਿਆ, ਬਾਬਾ ਮੇਜਰ ਸਿੰਘ ਸੋਢੀ ਦਾ ਲਾਇਸੈਂਸ ਬਣਿਆ ਹੋਇਆ ਵਾ।
ਤੇ ਅਸੀਂ ਸ਼੍ਰੋਮਣੀ ਕਮੇਟੀ ਨੂੰ ਤੇ ਜਿਹੜੇ ਸਮੂਹ ਪੰਥ ਦਲਾਂ ਨੂੰ ਬੇਨਤੀ ਕਰਦੇ ਹਾਂ ਕਿ ਅਜਿਹੇ ਬੰਦਿਆਂ ਨੂੰ ਆਪਣੇ ਲਾਇਸੈਂਸ ਨਾ ਦਿੱਤੇ ਹਨ ਜਿਹੜੇ ਤੁਹਾਡੇ ਲਾਜ ਲਗਵਾਉਂਦੇ ਆ, ਸ਼ਰਾਬਾਂ ਪੀਂਦੇ ਸੜਕਾਂ ਤੇ ਖੜ ਕੇ। ਇਹ ਪੂਰੇ ਬਾਣੇ ਤੇ ਲਾਜ ਲਾ ਰਿਹਾ ਇਹ ਬੰਦਾ ਜੀ।
ਬਾਈ ਜੀ, ਇਹ ਤੇ ਆਪ ਵੀ ਮੰਨ ਗਏ ਵੀ ਇਹਨਾਂ ਨੇ ਮੈਂ ਬੀਅਰ ਪੀਤੀ ਹੈ, ਆਪ ਵੀ ਮੰਨ ਗਏ ਆ।
ਮੰਨ ਗਿਆ ਜੀ, ਮੰਨ
ਹਾਂ, ਇਹ ਗਲਤੀ ਮੰਨਦੇ ਪਏ।
ਪੁੱਛੋ, ਮੇਰੀ ਬੇਨਤੀ ਸੁਣਿਓ, ਮੇਰੀ ਬੇਨਤੀ ਸੁਣਿਓ,
ਕੋਥਣਾ ਰੋਡ ਤੋਂ, ਕੋਥਣਾ ਰੋਡ ਤੋਂ।
ਮੇਰੀ ਬੇਨਤੀ ਸੁਣਿਓ, ਮੇਰੀ ਬੇਨਤੀ ਸੁਣਿਓ। ਮੈਂ ਮੈਂ ਇਸ ਚੀਜ਼ ਦੀ
ਸੱਚ ਦਾ ਸੱਚ। ਉਧਰ ਸੱਚ ਦਾ।
Audio Jungle.